ਜਿਸ ਨੂੰ ਸੰਤਾਂ ਦੇ ਦੋ ਬਚਨ ਵਾਲੀ ਵੀਡੀਓ ਬਿਨਾਂ ਸਰਚ ਤੋਂ ਮਿਲ ਰਹੀ ਹੈ, ਉਸ ਦੀ ਕਿਸਮਤ ਬਦਲਣ ਤੋਂ ਕੋਈ ਨਹੀਂ ਰੋਕ ਸਕਦਾ, hundred percent. ਸੋ ਆਪਾਂ ਬੇਨਤੀਆਂ ਇਸ ਵਿਸ਼ੇ ਤੇ ਸਾਂਝੀਆਂ ਕਰਾਂਗੇ। The Gyan Tv channel subscribe ਕਰ ਲਿਓ ਸੰਗਤ ਜੀ, ਸੋ ਵੀਡੀਓ ਨੂੰ ਸ਼ੇਅਰ ਕਰਿਓ ਜੀ, ਲਾਈਕ ਤੇ ਕਮੈਂਟ ਵੀ ਕਰਿਓ। ਸਾਧ ਸੰਗਤ, ਆਪਾਂ ਬੇਨਤੀਆਂ ਇਸ ਵਿਸ਼ੇ ਤੇ ਸਾਂਝੀਆਂ ਕਰਾਂਗੇ। ਪਹਿਲਾਂ ਫਤਿਹ ਬੁਲਾਓ, ਆਪਣੀਆਂ ਹਾਜ਼ਰੀਆਂ ਲਗਵਾਓ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ, ਮਹਾਂਪੁਰਖਾਂ ਦੇ ਬਚਨ, ਬਾਬਾ ਅਤਰ ਸਿੰਘ ਜੀ ਮਹਾਂਪੁਰਖ ਮਸਤੂਆਣਾ ਸਾਹਿਬ ਵਾਲੇ, ਉਹ ਹਮੇਸ਼ਾ ਸਾਰੀ ਸੰਗਤ ਨੂੰ ਬਚਨ ਕਰਦੇ ਹੁੰਦੇ ਸੀ। ਸਾਰੀ ਸੰਗਤ ਨੂੰ ਉਹ ਆਖਦੇ ਹੁੰਦੇ ਸੀ, ਕਹਿੰਦੇ ਭਾਈ ਜੇਕਰ ਸਤਿਗੁਰੂ ਦੀ ਕਿਰਪਾ ਆਪ ਜੀ ਸਮਝਦੇ ਹੋ ਵੀ ਸਾਡੇ ਤੇ ਨਹੀਂ ਹੈਗੀ, ਕਹਿੰਦੇ ਇਹ ਆਪ ਜੀ ਦਾ ਭੁਲੇਖਾ ਹੈ, ਸਤਿਗੁਰੂ ਦੀ ਕਿਰਪਾ ਕਹਿੰਦੇ ਸਾਰਿਆਂ ਤੇ ਵਰਤ ਰਹੀ ਹੈ। ਪਾਤਸ਼ਾਹ ਦੀ ਕਿਰਪਾ ਜਿਹੜੀ ਹੈ ਉਹ ਸਾਰਿਆਂ ਤੇ ਵਰਤ ਰਹੀ ਹੈ। ਧੰਨ ਗੁਰੂ ਗ੍ਰੰਥ ਸਾਹਿਬ ਜੀ ਦੀ ਜਿਹੜੀ ਕਿਰਪਾ ਹੈ ਉਹ ਸਾਰਿਆਂ ਤੇ ਵਰਤ ਰਹੀ ਹੈ। ਕੋਈ ਵੀ ਐਸਾ ਨਹੀਂ ਵੀ ਜਿਹਦੀ ਜਿਹੜਾ ਉਹਦੀ ਕਿਰਪਾ ਤੋਂ ਬਿਨਾਂ ਹੋਵੇ। ਸਭਨਾ ਉੱਪਰ ਨਜ਼ਰ ਪ੍ਰਭ ਤੇਰੀ, ਕਿਸੈ ਥੋੜੀ ਕਿਸੈ ਹੈ ਘਣੇਰੀ। ਪਾਤਸ਼ਾਹ ਜੀ ਦੀ ਕਿਰਪਾ ਜਿਹੜੀ ਹੈ ਸਭਨਾਂ ਤੇ ਵਰਤ ਰਹੀ ਹੈ। ਪਿਆਰਿਓ, ਮਹਾਂਪੁਰਖ ਕਹਿੰਦੇ ਸੀ ਭਾਈ ਗੁਰੂ ਵਾਲੇ ਬਣ ਜਾਓ, ਭਾਈ ਬਾਣੀ ਨੂੰ ਪੜ੍ਹਿਆ ਕਰੋ, ਭਾਈ ਆਪ ਜੀ ਗੁਰੂ ਘਰ ਜਾਇਆ ਕਰੋ, ਕਹਿੰਦੇ ਹੋਰ ਨਾ ਕਿਸੇ ਨੂੰ ਪੂਜੋ, ਕਿਸੇ ਦੁਬਿਧਾ ਵਿੱਚ ਨਾ ਪਾਓ, ਆਪ ਜੀ ਸਤਿਗੁਰੂ ਦੀ ਪਾਵਨ ਬਾਣੀ ਨੂੰ ਪੜ੍ਹੋ, ਕੇਵਲ ਸਤਿਗੁਰੂ ਦੀ ਪਾਵਨ ਬਾਣੀ ਤੇ ਭਰੋਸਾ ਰੱਖੋ। ਕਹਿੰਦੇ ਹੋਰ ਤੁਹਾਨੂੰ ਕਿਤੇ ਜਾਣ ਦੀ ਲੋੜ ਨਹੀਂ, ਕਿਤੇ ਫਿਰਨ ਦੀ ਲੋੜ ਨਹੀਂ, ਧੰਨ ਗੁਰੂ ਗ੍ਰੰਥ ਸਾਹਿਬ ਜੀ ਕਹਿੰਦੇ ਤੁਹਾਡੇ ਤੇ ਕਿਰਪਾ ਕਰ ਦੇਣਗੇ, ਪਾਤਸ਼ਾਹ ਜੀ ਤੁਹਾਡੇ ਤੇ ਕਿਰਪਾ ਕਰ ਦੇਣਗੇ। ਗੁਰਮੁਖ ਪਿਆਰਿਓ, ਆਪਾਂ ਇਸ ਚੀਜ਼ ਨੂੰ ਥੋੜ੍ਹਾ ਜਿਹਾ ਸਮਝਣ ਦਾ ਯਤਨ ਕਰੀਏ, ਥੋੜ੍ਹਾ ਜਿਹਾ ਵਿਚਾਰੀਏ। ਮਹਾਂਪੁਰਖ ਦੋ ਬਚਨ ਜ਼ਿਆਦਾ ਕਰਦੇ ਸੀ, ਕਹਿੰਦੇ ਭਾਈ ਦੁਬਿਧਾ ਵਿੱਚ ਨਾ ਪਾਓ, ਗੁਰੂ ਨਾਲ ਜੁੜੋ, ਗੁਰੂ ਗ੍ਰੰਥ ਸਾਹਿਬ ਨਾਲ ਜੁੜੋ, ਗੁਰੂ ਘਰ ਨਾਲ ਜੁੜੋ, ਕਹਿੰਦੇ ਤੁਹਾਡੇ ਜੀਵਨ ਦੀਆਂ ਸਾਰੀਆਂ ਔਕੜਾਂ ਖਤਮ ਹੋ ਜਾਣਗੀਆਂ। ਜਿਨ੍ਹਾਂ ਨੂੰ ਇਹ ਗੱਲ ਮਿਲ ਰਹੀ ਹੈ ਸੁਣਨ ਨੂੰ, ਜਿਹਨੇ ਇਸ ਗੱਲ ਨੂੰ ਮੰਨ ਰਹੇ ਨੇ, ਤੇ hundred percent ਮੈਂ ਗਰੰਟੀ ਲੈਂਦਾ ਕਿ ਉਹਨਾਂ ਦਾ ਜੀਵਨ ਜਿਹੜਾ ਹੈ ਬਦਲ ਜਾਏਗਾ, ਜੇ ਦੋ ਬਚਨ ਹੀ ਉਹਨਾਂ ਦੇ ਮੰਨ ਲਏ, ਦੋ ਬਚਨ ਹੀ ਇਹਨਾਂ ਦੇ ਸੁਣ ਲਏ। ਆਪਾਂ ਜਿੱਥੇ ਇਸ ਚੀਜ਼ ਨੂੰ ਜੀਵਨ ਦੇ ਵਿੱਚ ਲੈ ਕੇ ਆਈਏ, ਇਸ ਚੀਜ਼ ਨੂੰ ਜੀਵਨ ਦਾ ਸ਼ਿੰਗਾਰ ਬਣਾਈਏ, ਤੇ ਮੇਰੇ ਸਤਿਗੁਰੂ ਜੀ ਤੁਹਾਡੇ ਤੇ ਕਿਰਪਾ ਕਰਨਗੇ, ਮੇਰੇ ਪਾਤਸ਼ਾਹ ਜੀ ਤੁਹਾਡੇ ਤੇ ਕਿਰਪਾ ਕਰਨਗੇ। ਤੇ ਯਾਦ ਰੱਖਿਓ ਵੀ ਗੁਰੂ ਘਰ ਜਾਣਾ ਆਪਣੇ ਆਪ ਨੂੰ ਵੱਡੇ ਭਾਗਾਂ ਵਾਲਾ ਸਮਝੋ ਵੀ ਸਤਿਗੁਰੂ ਜੀ ਤੁਸੀਂ ਮੈਨੂੰ ਇਹ ਸਮਾਂ ਦਿੱਤਾ, ਉੱਥੇ ਪੰਜ ਦਸ ਮਿੰਟ ਬੈਠ ਕੇ ਹਾਜ਼ਰੀ ਭਰੋ। ਇਹ ਨਾ ਹੋਵੇ ਕਿ ਆਪਾਂ ਉੱਥੋਂ ਭੱਜੇ ਆਈਏ ਜਾਂ ਫਾਲਤੂ ਜਾਂ ਆਪਾਂ ਬੈਠੀਏ ਵੀ ਇੱਥੇ ਬੈਠਣ ਦਾ ਕੀ ਫਾਇਦਾ ਜੀ। ਕਈ ਕਹਿੰਦੇ ਆ ਜੀ ਗੁਰੂ ਘਰ ਜਾ ਆਵਾਂਗੇ, ਨਾਲੇ ਟਾਈਮ ਪਾਸ ਕਰ ਆਵਾਂਗੇ। ਟਾਈਮ ਪਾਸ ਨਹੀਂ, ਗੁਰੂ ਘਰ ਜਾਣਾ ਕੋਈ ਟਾਈਮ ਪਾਸ ਨਹੀਂ। ਗੁਰੂ ਘਰ ਜਾਣ ਦਾ ਮਤਲਬ ਇਹ ਹੈ ਕਿ ਆਪਣੇ ਜੀਵਨ ਨੂੰ ਸਫਲ ਕਰਨਾ, ਬਾਕੀ ਤੇ ਟਾਈਮ ਪਾਸ ਹੀ ਹੋ ਰਿਹਾ, ਉਹੀ ਸਮਾਂ ਤੇ ਹੁੰਦਾ ਸਫਲ ਕਰਨ ਵਾਲਾ, ਜਿਹੜਾ ਪੰਜ ਦਸ ਮਿੰਟ ਬੈਠਾਂਗੇ, ਕੋਈ ਸ਼ਬਦ ਸੁਣਾਂਗੇ, ਕੋਈ ਗਿਆਨ ਦੀ ਗੱਲ ਸਿੱਖਾਂਗੇ। ਗੁਰੂ ਦੁਆਰੈ ਹੋਏ ਤਾਂ ਸੋਝੀ ਪਾਇਸੀ। ਸਤਿਗੁਰੂ ਜੀ ਕਹਿੰਦੇ ਇਹ ਸਭ ਤੋਂ ਵੱਡੀ ਕਿਰਪਾ ਹੈ, ਸਭ ਤੋਂ ਵੱਡੀ ਮਿਹਰ ਹੈ ਪਿਆਰਿਓ, ਹੁਣ ਇਹ ਤੋਂ ਉੱਤੇ ਹੋਰ ਕੋਈ ਕਿਰਪਾ ਨਹੀਂ ਹੈਗੀ। ਸਤਿਗੁਰੂ ਜੀ ਨੇ ਸਭ ਤੋਂ ਵੱਡੀ ਕਿਰਪਾ ਕੀਤੀ ਹੈ।
ਪਾਤਸ਼ਾਹ ਜੀ ਨੇ ਸਭ ਤੋਂ ਵੱਡੀ ਮਿਹਰ ਕੀਤੀ ਹੈ। ਸੋ ਗੁਰਮੁਖ ਪਿਆਰਿਓ, ਇਹਨਾਂ ਚੀਜ਼ਾਂ ਨੂੰ ਸਮਝੀਏ, ਇਹਨਾਂ ਚੀਜ਼ਾਂ ਨੂੰ ਵਿਚਾਰਨ ਦਾ ਯਤਨ ਕਰੀਏ, ਸਤਿਗੁਰੂ ਜੀ ਫੇਰ ਸਾਡੇ ਤੇ ਕਿਰਪਾ ਕਰਨਗੇ, ਮੇਰੇ ਪਾਤਸ਼ਾਹ ਜੀ ਦੀ ਕਿਰਪਾ ਸਾਡੇ ਤੇ ਫੇਰ ਹੋਏਗੀ। ਸੋ ਜਿਹੜਾ ਵੀ ਇਸ ਵੀਡੀਓ ਨੂੰ ਸੁਣ ਰਿਹਾ ਹੈ, ਜਿਹੜਾ ਇਹ ਬਚਨਾਂ ਨੂੰ ਸੁਣ ਰਿਹਾ, ਸੋ ਗੁਰਮੁਖ ਪਿਆਰਿਓ, ਉਹ ਮੰਨਣ ਦਾ ਯਤਨ ਜ਼ਰੂਰ ਕਰਿਓ ਤੇ ਥੋੜ੍ਹਾ ਥੋੜ੍ਹਾ ਪਹਿਲਾਂ ਗੁਰੂ ਘਰ ਨਾਲ ਜੁੜੋ, ਫਿਰ ਮਹਾਂਪੁਰਖਾਂ ਦੇ ਬਚਨਾਂ ਨੂੰ ਮੰਨਣ ਦਾ ਯਤਨ ਕਰੋ। ਆਹ ਫਾਲਤੂ ਦੀਆਂ ਚੀਜ਼ਾਂ ਵਿੱਚੋਂ ਮਨ ਮਨੌਤ, ਆਹ ਬਾਬਿਆਂ ਦੀ ਪੂਜਾ, ਆਹ ਉਹਨਾਂ ਦੀ ਪੂਜਾ ਜੀ, ਇਹਨਾਂ ਚੀਜ਼ਾਂ ਦੇ ਵਿੱਚੋਂ ਬਾਹਰ ਨਿਕਲੀਏ, ਸਾਡੇ ਤੇ ਸਤਿਗੁਰੂ ਫੇਰ ਮਿਹਰਬਾਨ ਹੋਣਗੇ। ਤੇ ਯਾਦ ਰੱਖਿਓ, ਗੁਰੂ ਦੁਆਰੈ ਹੋਏ ਤਾਂ ਸੋਝੀ ਪਾਇਸੀ, ਤਨ ਮਨ ਹੋਏ ਨਿਹਾਲ, ਜਾਂ ਗੁਰ ਦੇਖਾ ਸਾਹਮਣੇ। ਆਹ ਦੋ ਬਚਨ ਚੇਤੇ ਰੱਖਿਆ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।